ਅੱਜ ਮੈਂ ਤੁਹਾਡੇ ਪਿੰਡ ਸ਼ਹੀਦ ਹਰਸਿਮਰਨ ਹੋਰਾਂ ਦੇ ਘਰ ਉਹਨਾਂ ਨੂੰ ਸ਼ਰਧਾਂਜਲੀ ਦੇਣ ਆਇਆ, ਕਿਉਂਕਿ ਪਹਿਲਾਂ ਇਲੈਕਸ਼ਨ ਦਾ ਕੋਡ ਲੱਗਿਆ ਰਿਹਾ, ਇਸ ਕਰਕੇ ਤੁਸੀਂ ਕੁਝ ਕਰ ਨਹੀਂ ਸਕਦੇ, ਕੋਈ ਮਾਲੀ ਸਹਾਇਤਾ ਦੇ ਨਹੀਂ ਸਕਦੇ ਸੀ ਡਾਇਰੈਕਟ। ਪਰ ਸਰਕਾਰ ਦੀ ਜਿਹੜੀ ਸਾਡੀ ਮਾਨ ਸਨਮਾਨ ਦੀ ਨੀਤੀ ਹੈ, ਉਹਦੇ ਤਹਿਤ 1 ਕਰੋੜ ਰੁਪਈਆ ਜੇ ਕੋਈ ਆਪਣੇ, ਰੱਬ ਨਾ ਕਰੇ, ਆਪਣੇ ਪੰਜਾਬ ਦਾ ਕੋਈ ਫੌਜੀ ਜਵਾਨ ਕਿਤੇ ਸ਼ਹੀਦ ਹੁੰਦਾ ਹੈ, 1 ਕਰੋੜ ਰੁਪਏ ਦੀ ਮਾਲੀ ਸਹਾਇਤਾ, ਤਾਂ ਕਿ ਉਹਦਾ, ਹਾਲਾਂਕਿ ਕੋਈ ਸ਼ਹੀਦ ਦੀ ਸ਼ਹੀਦੀ ਦੀ ਕੁਰਬਾਨੀ ਦੀ ਕੋਈ ਕੀਮਤ ਨਹੀਂ ਹੁੰਦੀ, ਪਰ ਇਹ ਹੈ ਕਬੀਲਦਾਰੀ ਲੀਹ ਤੇ ਚੜ੍ਹੀ ਰਹੇ ਤੇ ਪਰਿਵਾਰ ਜਿਹੜਾ ਹੈ ਉਹ ਰੁਲੇ ਨਾ। ਇਹਦੇ ਤਹਿਤ ਮੈਂ ਅੱਜ ਇੱਥੇ ਆਇਆ। ਤੇ ਬਾਕੀ ਧੂਰੀ ਵਾਲਿਓ ਤੁਸੀਂ, ਤੁਹਾਡੇ ਵੱਲੋਂ ਤਾਂ ਜਿੰਨਾ ਪਿਆਰ ਮਿਲਦਾ, ਮੈਨੂੰ ਲੱਗਦਾ ਨਹੀਂ ਹੈ ਕਿ ਮੈਂ ਕਈ ਜਨਮ ਵੀ ਇਸ ਪਿਆਰ ਦਾ ਕਰਜ਼ਾ ਲਾਹੂੰਗਾ, ਕਿਉਂਕਿ ਤੁਸੀਂ ਤਾਂ ਮੈਨੂੰ ਇਹ ਕਹਿ ਦਿੰਦੇ ਹੋ ਕਿ ਇੱਥੋਂ ਫਿਕਰ ਨਾ ਕਰੋ ਜੀ, ਬਾਕੀ ਪੰਜਾਬ 'ਚ ਦੇਖ ਲਓ। ਤੇ ਜਦੋਂ ਰਿਜ਼ਲਟ ਆਉਂਦਾ ਹੈ, ਉਦੋਂ ਇਹੀ ਪਤਾ ਲੱਗਦਾ ਧੂਰੀ ਪਹਿਲੇ ਨੰਬਰ ਤੇ ਆਇਆ। ਸੋ ਇਸ ਵਾਰ ਵੀ ਧੂਰੀ
ਆਊਗਾ ਵੀ ਆਈ ਜੀ ਸਾਰੇ।
ਸੋ ਮੈਨੂੰ ਇਹ ਬੇਫਿਕਰੀ ਜਿਹੜੀ ਹੈ, ਉਹ ਫਿਰ ਮੈਨੂੰ ਕੰਮ ਕਰਨ ਵਾਸਤੇ ਪ੍ਰੇਰਨਾ ਦਿੰਦੀ ਹੈ। ਨਹੀਂ ਤਾਂ ਕਈ ਲੀਡਰ ਇਹੋ ਜਿਹੇ ਨੇ ਜਿਨ੍ਹਾਂ ਨੂੰ ਇਸੇ ਗੱਲ ਦੀ ਚਿੰਤਾ ਰਹਿੰਦੀ ਹੈ, ਆਹ ਮੈਨੂੰ ਫਲਾਨਾ ਨਾ ਠਿੱਬੀ ਲਾ ਜੇ, ਫਲਾਨਾ ਨਾ ਠਿੱਬੀ ਲਾ ਜੇ। ਮੈਨੂੰ ਤਾਂ ਕੋਈ ਇਸ ਧੂਰੀ ਵਾਲੇ ਪਾਸਿਓਂ ਕੋਈ ਚਿੰਤਾ ਨਹੀਂ। ਔਰ ਮੈਂ ਵੀ ਕੋਈ ਫਿਰ ਜੋ ਧੂਰੀ ਦਾ ਕੰਮ ਹੁੰਦਾ ਹੈ, ਮੈਂ ਕੋਈ ਇਹ ਨਹੀਂ ਦੇਖਦਾ ਕਿ ਪੈਸੇ ਕਿੰਨੇ ਲੱਗਦੇ ਨੇ। ਮੈਂ ਕਹਿੰਦਾ ਧੂਰੀ ਵਾਲਿਆਂ ਦਾ ਫਾਇਦਾ ਹੁੰਦਾ ਹੈ, ਚੱਕ ਸਾਈਨ। ਆ ਗਿਆ ਪਾਣੀ ਫਿਰ ਐਤਕੀ ਕਹਿੰਦੇ 40 ਸਾਲਾਂ ਬਾਅਦ ਪਾਣੀ ਆ ਗਿਆ।
ਹਾਂਜੀ, ਹਾਂਜੀ।
ਹੁਣ ਇੱਕ ਮੰਗ ਵੱਡੀ ਹੈ, ਐਮਪੀ ਵੇਲੇ ਦੀ ਹੈ, ਉਦੋਂ ਤਾਂ ਆਪਾਂ ਉਹਨਾਂ ਨੂੰ ਕਹਿੰਦੇ ਹੁੰਦੇ ਸੀ, ਉਹਨੇ ਮੰਨਣਾ ਨਾ ਮੰਨਣਾ ਉਹਨਾਂ ਦੇ, ਹੁਣ ਆਪਣੇ ਤੇ ਹੈ। ਜਿਹੜਾ ਇਹ ਸੜਕ ਦੇ ਪਰਲੇ ਪਾਸੇ ਤੱਕ ਓਵਰਬ੍ਰਿਜ ਜਿਹੜਾ ਆਪਾਂ ਬਣਾਉਣਾ ਜਵਾਕਾਂ ਵਾਸਤੇ, ਸੜਕ ਪਾਰ ਕਰਦੇ ਨੇ, ਐਕਸੀਡੈਂਟ ਹੁੰਦੇ ਨੇ, ਉਹ ਬਿਲਕੁਲ ਚਾਹੇ ਉਹ ਪੰਜਾਬ ਸਰਕਾਰ ਨੂੰ ਆਪਦੇ ਪੈਸੇ ਤੇ ਕਰਨਾ, ਚਾਹੇ ਨੂੰ ਬਣਾਈ ਲਈਏ।